ਸਿਹਤ ਵਿਭਾਗ ਵਿੱਚ ਕੰਮ ਕਰ ਰਹੇ National Health Mission ਦੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ। ਯੂਨੀਅਨ ਦੇ ਸੂਬਾ ਪ੍ਰਧਾਨ ਰਾਮ ਸਿੰਘ ਨੇ ਕਿਹਾ ਕਿ ਦੋ ਮਹੀਨੇ ਦਾ ਸਮਾਂ ਲੰਘ ਜਾਣ ਦੇ ਬਾਵਜੂਦ ਕਰਮਚਾਰੀਆਂ ਦੀ ਤਨਖਾਹ ਜਾਰੀ ਨਹੀਂ ਕੀਤੀ ਗਈ ਹੈ ਤੇ ਜੇਕਰ ਜਲਦ ਦੋ ਮਹੀਨੇ ਦੀ ਤਨਖਾਹ ਜਾਰੀ ਨਾ ਕੀਤੀ ਗਈ ਤਾਂ ਕਰਮਚਾਰੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਵੀ ਡਿਊਟੀ ਦਾ ਬਾਈਕਾਟ ਕਰਨ ਲਈ ਮਜਬੂਰ ਹੋਣਗੇ।
ਪਿਛਲੇ ਦੋ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ National Health Mission Employee Union ਦੇ ਕਰਮਚਾਰੀਆਂ ਦੀ ਤਨਖਾਹ ਨਾ ਜਾਰੀ ਹੋਣ ਕਰਕੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਸਾਰੇ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ। ਦਿਲ ਤਾਂ ਨਹੀਂ ਕਰਦਾ ਹੜਤਾਲ ਕਰਨ ਨੂੰ, ਕਿਉਂਕਿ ਕੁਦਰਤੀ ਤਰਾਸਦੀ ਵੀ ਆਈ ਹੋਈ ਹੈ। ਸਾਡੇ ਕਰਮਚਾਰੀ ਨਿਰੰਤਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਪਰ ਸਰਕਾਰ ਵੱਲੋਂ ਹਾਲੇ ਵੀ ਜੁਲਾਈ ਮਹੀਨੇ ਦੀ, ਅਗਸਤ ਮਹੀਨੇ ਦੀ ਕੋਈ ਤਨਖਾਹ ਜਾਰੀ ਨਹੀਂ ਕੀਤੀ ਗਈ। ਬਾਰ-ਬਾਰ ਉਹਨਾਂ ਨਾਲ ਮੁਲਾਕਾਤਾਂ ਹੋ ਰਹੀਆਂ ਨੇ, ਮੰਗ ਪੱਤਰ ਭੇਜੇ ਜਾ ਰਹੇ ਨੇ, ਪਰ ਫਿਰ ਵੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਕਰਮਚਾਰੀ ਤਨਖਾਹਾਂ ਤੇ ਡਿਪੈਂਡ ਨੇ, ਤਨਖਾਹਾਂ ਮਿਲ ਨਹੀਂ ਰਹੀਆਂ ਨੇ। ਸੋ ਅੱਜ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਸਾਡੇ ਲਈ ਮੁਸ਼ਕਲ ਵਾਲੀ ਸਿਚੁਏਸ਼ਨ 'ਚ ਆ ਗਏ ਅਸੀਂ। ਇਸ ਕਰਕੇ ਅੱਜ ਅਸੀਂ ਸਾਰਿਆਂ ਨੇ ਹੜਤਾਲ ਕੀਤੀ ਹੈ, ਕੰਮ ਬੰਦ ਕੀਤਾ ਹੈ ਔਰ ਇਹ ਤਦ ਤੱਕ ਬੰਦ ਰਹੇਗਾ ਜਦ ਤੱਕ ਸਾਡੀਆਂ ਦੋ ਮਹੀਨਿਆਂ ਦੀਆਂ ਤਨਖਾਹਾਂ ਨਹੀਂ ਜਾਰੀ ਹੋ ਜਾਂਦੀਆਂ ਅਤੇ ਸਰਕਾਰ ਵੱਲੋਂ ਇਹ ਆਸ਼ਵਾਸਨ ਨਹੀਂ ਦਿੱਤਾ ਜਾਂਦਾ ਕਿ ਭਵਿੱਖ ਵਿੱਚ ਸਾਡੀ ਤਨਖਾਹ ਜਦ ਤੱਕ ਟਾਈਮ ਤੇ ਨਹੀਂ ਜਾਰੀ ਹੁੰਦੀ, ਤਦ ਤੱਕ ਅਸੀਂ ਇਹ ਹੜਤਾਲ ਜਾਰੀ ਹੀ ਰੱਖਣੀ ਹੈ। ਇਹਦੇ ਨਾਲ ਜੇਕਰ ਸਰਕਾਰ ਦਾ ਕੋਈ ਕੰਮ, ਕੋਈ ਪ੍ਰੋਗਰਾਮ 'ਚ ਵਿਘਨ ਪੈਂਦੀ ਹੈ ਤਾਂ ਉਸ ਦੀ ਸਰਕਾਰ ਹੀ ਖੁਦ ਜ਼ਿੰਮੇਵਾਰ ਹੋਏਗੀ, ਕਿਉਂਕਿ ਕਰਮਚਾਰੀ ਤਾਂ ਕੰਮ ਕਰਨ ਲਈ ਆਏ ਨੇ, ਪਰ ਸਰਕਾਰ ਕੋਲੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਮੈਂ ਇੱਥੇ ਦੱਸ ਦਿਆਂ ਕਿ ਬੁੱਧਵਾਰ ਨੂੰ ਜਿਹੜਾ ਮਮਤਾ ਦਿਵਸ ਹੋਣ ਜਾ ਰਿਹਾ ਕੱਲ੍ਹ, ਉਹ ਵੀ ਅਸੀਂ ਬੰਦ ਕਰਨ ਜਾ ਰਹੇ ਹਾਂ। ਔਰ ਨਾ ਚਾਹੁੰਦੇ ਹੋਏ ਵੀ ਸਾਨੂੰ ਜਿਹੜੇ ਹੜ੍ਹਾਂ 'ਚ ਸਾਡਾ ਸਟਾਫ ਡਿਊਟੀ ਕਰ ਰਿਹਾ ਹੈ ਔਰ ਜਿਨ੍ਹਾਂ ਦਾ ਪਰਿਵਾਰ ਪਿੱਛੇ ਰੋ- ਉਹਨਾਂ ਤੋਂ ਤਨਖਾਹਾਂ ਲਈ ਤਰਸ ਰਿਹਾ ਹੈ, ਉਹਨਾਂ ਨੂੰ ਵੀ ਫਲੱਡ ਵਿੱਚੋਂ ਬਾਹਰ ਆਉਣਾ ਪੈ ਰਿਹਾ ਹੈ, ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਹੈ। ਜੇਕਰ ਇਸ ਲਈ ਕਿਸੇ ਵੀ ਆਮ ਜਨਤਾ ਨੂੰ ਕੋਈ ਦਿੱਕਤ ਆਉਂਦੀ ਹੈ, ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਦੇ ਲਈ ਸਿਰਫ ਔਰ ਸਿਰਫ ਸਰਕਾਰ ਜ਼ਿੰਮੇਵਾਰ ਹੋਏਗੀ, ਸਿਹਤ ਮੰਤਰੀ ਜ਼ਿੰਮੇਵਾਰ ਹੋਣਗੇ, ਐਮ ਡੀ ਐਨ ਐਚ ਐਮ ਉਹ ਜ਼ਿੰਮੇਵਾਰ ਹੋਣਗੇ।
ਅ, ਜਿੱਦਾਂ ਹੁਣੇ ਸਾਡੇ ਰਿਸਪੈਕਟਡ ਰਾਮ ਸਰ ਨੇ ਦੱਸਿਆ ਹੈਗਾ ਕਿ ਅਸੀਂ strike ਤੇ ਚਲੇ ਗਏ ਹਾਂ ਔਰ ਸਾਨੂੰ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸਾਡੀਆਂ ਕੁੜੀਆਂ ਲਗਾਤਾਰ ਫਲੱਡ ਡਿਊਟੀ ਦੇ ਵਿੱਚ ਦਿਨ ਰਾਤ ਡਿਊਟੀ ਕਰ ਰਹੀਆਂ ਨੇ ਔਰ ਜਿਹੜਾ ਹੈਗਾ ਕਿ ਮਮਤਾ ਦਿਵਸ ਦਾ ਵੀ ਬਾਈਕਾਟ ਕਰ ਦਿੱਤਾ ਗਿਆ। ਇਹਨਾਂ ਚੀਜ਼ਾਂ ਨੂੰ ਕਰਨ ਨੂੰ ਦਿਲ ਤਾਂ ਨਹੀਂ ਕਰਦਾ, ਕਿਉਂਕਿ ਪਬਲਿਕ ਸਾਡੇ ਕੋਲ ਹੁਣ ਵੀ ਆ ਕੇ ਸਾਨੂੰ ਕਹਿ ਰਹੀ ਹੈ ਤਾਂ ਸਾਡਾ ਫਿਰ ਵੀ ਦਿਲ ਕਰਦਾ ਕਿ ਅਸੀਂ ਉਹਨਾਂ ਦਾ ਕੰਮ ਕਰ ਦਈਏ, ਪਰ ਇਸ ਵਾਰ ਅਸੀਂ ਕੋਈ ਵੀ ਕੰਮ ਜਿਹੜਾ ਨਹੀਂ ਕਰਾਂਗੇ ਜਦ ਤੱਕ ਸਾਡੀ ਤਨਖਾਹ ਜਿਹੜੀ ਜਾਰੀ ਨਹੀਂ ਹੁੰਦੀ ਹੈਗੀ। ਔਰ ਇਹ ਜਿਹੜੀ strike ਹੈ, ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗੀ ਜਦ ਤੱਕ ਸਾਡੀ ਦੋ ਮਹੀਨਿਆਂ ਦੀ ਤਨਖਾਹ ਜਿਹੜੀ ਹੈ ਚੰਗੀ ਤਰ੍ਹਾਂ ਸਾਡੇ ਖਾਤਿਆਂ ਵਿੱਚ ਨਹੀਂ ਆ ਜਾਂਦੀ, ਔਰ ਸਾਡੀ ਤਨਖਾਹ ਜਿਹੜੀ ਹੈ ਮਹੀਨੇ ਦੇ ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਦੇ ਵਿੱਚ ਵਿੱਚ ਸਾਡੇ ਅਕਾਊਂਟ ਵਿੱਚ ਆਉਣ ਦਾ ਆਸ਼ਵਾਸਨ ਜਿਹੜੀ ਹੈ ਸਰਕਾਰ ਸਾਨੂੰ ਨਹੀਂ ਦਿੰਦੀ, ਤਦ ਤੱਕ ਇਹ ਜਿਹੜੀ ਹੜਤਾਲ ਹੈ ਲਗਾਤਾਰ ਬੰਦ ਹੈ ਜੀ।
ਮੈਂ ਮਤਲਬ ਅਸੀਂ A N M ਪਰ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਮਤਲਬ ਮਤਲਬ ਸਾਰੇ ਅਸੀਂ strike ਤੇ ਇਸ ਕਰਕੇ ਜਾ ਰਹੇ ਹਾਂ ਕਿ ਦੋ ਮਹੀਨੇ ਤੋਂ ਤਨਖਾਹ ਨਹੀਂ ਪੈ ਰਹੀ ਤੇ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਹ- ਹੜ੍ਹਾਂ ਦੇ ਵਿੱਚ ਸਾਰਾ ਕੰਮ ਦੇਖ ਰਹੇ ਹਾਂ। ਸਾਡੇ ਮਤਲਬ ਕਿ ਦਿਨ ਰਾਤ ਦੀ ਡਿਊਟੀ ਆ, ਇਵਨ ਕਿ ਸੰਡੇ ਦੀ ਵੀ ਛੁੱਟੀ ਨਹੀਂ ਹੁੰਦੀ। ਅ, ਸਰਕਾਰੀ ਛੁੱਟੀ ਕੱਲ ਮੰਡੇ ਸੀ, ਕੱਲ ਵੀ ਅਸੀਂ ਡਿਊਟੀ ਤੇ ਸੀਗੇ। ਪਰ ਅਸੀਂ ਸਾਰਾ ਕੰਮ ਕਰ ਰਹੇ ਹਾਂ, ਪਰ ਸਰਕਾਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਹਨਾਂ ਦੀ ਇਹਨਾਂ ਨੇ ਸੈਲਰੀ ਵੀ ਲੈਣੀ ਆ। ਸਾਨੂੰ ਸੈਲਰੀ ਤੋਂ ਵਾਂਝਾ ਰੱਖਿਆ ਗਿਆ ਆ। ਇਸ ਕਰਕੇ ਪਲੀਜ਼ ਸਾਡੀ ਸੈਲਰੀ ਜਿਹੜੀ ਉਹ ਪਾਈ ਜਾਵੇ ਉਦੋਂ ਤੱਕ, ਨਹੀਂ ਤਾਂ ਅਸੀਂ ਕੰਮ ਬਿਲਕੁਲ ਬੰਦ ਕਰਾਂਗੇ, ਈਪੀਆਈ ਬੰਦ ਕਰਾਂਗੇ, ਸਾਰੇ ਅਸੀਂ ਜਿਹੜੇ ਵੀ ਪ੍ਰੋਗਰਾਮ ਹੈਗੇ ਉਹ ਬੰਦ ਕਰਾਂਗੇ, ਆਨਲਾਈਨ ਦਾ ਕੰਮ ਅਸੀਂ ਬਿਲਕੁਲ ਠੱਪ ਕਰ ਦੇਵਾਂਗੇ। ਇਸ ਲਈ ਸਾਡੀ ਪਹਿਲਾਂ ਤਨਖਾਹ ਬਾਰੇ ਸੋਚਿਆ ਜਾਵੇ।